ਕਈ ਵਾਰੀ ਜ਼ਿੰਦਗੀ ਸਾਨੂੰ ਉਹ ਸਬਕ ਸਿਖਾਉਂਦੀ ਹੈ ਜੋ ਕੋਈ ਕਿਤਾਬ ਵੀ ਨਹੀਂ ਸਿਖਾ ਸਕਦੀ। ਇਹ ਕਹਾਣੀ ਹੈ ਇੱਕ ਐਸੇ ਇਨਸਾਨ ਦੀ ਜਿਸ ਦੀ ਕਿਸਮਤ ਨੇ ਉਸ ਨੂੰ ਤੋੜਿਆ ਵੀ ਤੇ ਜੋੜਿਆ ਵੀ। ਸੁਣੋ ਕਿਸਮਤ ਦੀ ਖੇਡ, ਅਲਿਫ਼ ਲੈਲਾ ਦੀਆਂ ਕਹਾਣੀਆਂ ਵਿੱਚ ਇੱਕ ਸੁੰਦਰ ਕਹਾਣੀ।
ਪੁਰਾਣੇ ਸਮੇਂ।
ਖੁਰਾਸਾਨ ਵਿੱਚ ਇੱਕ ਬੁੱਢਾ ਸੌਦਾਗਰ ਰਹਿੰਦਾ ਸੀ। ਉਹਦਾ ਇੱਕੋ ਇੱਕ ਲੜਕਾ ਸੀ, ਉਸ ਦਾ ਨਾਂ ਅਲੀ ਸ਼ੇਰ ਸੀ ਤੇ ਸੌਦਾਗਰ ਹੁਣ ਬੁੱਢਾ ਹੋ ਗਿਆ। ਉਹਨੇ ਇੱਕ ਦਿਨ ਅਲੀ ਸ਼ੇਰ ਨੂੰ ਕਿਹਾ, ਪੁੱਤਰ, ਜਦੋਂ ਮੈਂ ਮਰ ਗਿਆ ਤਾਂ ਮੇਰੇ ਮਰਨ ਪਿੱਛੋਂ ਤੂੰ ਦੋ ਚਾਰ ਗੱਲਾਂ ਧਿਆਨ 'ਚ ਰੱਖੀਂ। ਇੱਕ ਤਾਂ ਇਹ ਯਾਦ ਰੱਖੀਂ ਕਿ ਬੁਰੇ ਲੋਕ ਭਲਿਆਂ ਵਿਰੁੱਧ ਸਾਜ਼ਿਸ਼ਾਂ ਘੜਦੇ ਰਹਿੰਦੇ ਹੈ। ਦੂਜਾ, ਇੱਕ ਸੱਚਾ ਮਿੱਤਰ ਜੋ ਖਰੀ ਖਰੀ ਕਹਿ ਸੁਣਾਏ, ਚਾਪਲੂਸਾਂ ਨਾਲੋਂ ਹਜ਼ਾਰ ਦਰਜੇ ਚੰਗਾ ਹੁੰਦਾ ਹੈ। ਤੀਜਾ, ਸਦਾ ਨੇਕੀ ਕਰਨ ਦੀ ਕੋਸ਼ਿਸ਼ ਕਰੀਂ, ਪਰ ਨੇਕੀ ਕਰਕੇ ਉਹਨੂੰ ਭੁਲਾ ਦੇਈਂ। ਨੇਕੀ ਕਰਕੇ ਜਤਾਉਣ ਨਾਲ ਇਹਦਾ ਜਿਹੜਾ ਸਿਲਾ ਮੰਗਣਾ ਸਹੀ ਨਹੀਂ ਹੁੰਦਾ, ਨੇਕੀ ਨੂੰ ਖੂਹ ਵਿੱਚ ਪਾਉਣ ਦੇ ਬਰਾਬਰ ਹੁੰਦਾ। ਚੌਥਾ, ਉਹਨਾਂ ਲੋਕਾਂ ਦੀ ਨੇਕ ਸਲਾਹ ਜੋ ਤੈਥੋਂ ਜ਼ਿਆਦਾ ਤਜਰਬਾ ਰੱਖਦੇ ਹੋਣ, ਬੜੇ ਧਿਆਨ ਨਾਲ ਸੁਣੀਂ। ਕਿਸੇ ਦੀ ਨੇਕ ਸਲਾਹ ਨੂੰ ਸੁਣਨ ਨਾਲ ਕੋਈ ਨੁਕਸਾਨ ਨਹੀਂ ਹੁੰਦਾ, ਕਿਉਂਕਿ ਹਰ ਚੀਜ਼ ਦੇ ਦੋ ਪੱਖ ਹੁੰਦੇ ਹੈ, ਇੱਕ ਆਦਮੀ ਦੋਵੇਂ ਪੱਖ ਨਹੀਂ ਵੇਖ ਸਕਦਾ। ਪੰਜਵਾਂ, ਜੋ ਦੌਲਤ ਮੈਂ ਤੇਰੇ ਲਈ ਛੱਡ ਕੇ ਚੱਲਿਆ, ਉਹਨੂੰ ਬੜੇ ਧਿਆਨ ਨਾਲ ਵਰਤੀਂ, ਕਿਉਂਕਿ ਉਹ ਮੈਂ ਬੜੀ ਮਿਹਨਤ ਨਾਲ ਕਮਾਈ ਏ। ਅਤੇ ਛੇਵੀਂ ਗੱਲ, ਸ਼ਰਾਬ ਤੋਂ ਹਮੇਸ਼ਾ ਬਚ ਕੇ ਰਹੀਂ, ਸ਼ਰਾਬ ਇਨਸਾਨ ਦੀ ਮੱਤ ਮਾਰ ਦਿੰਦੀ ਹੈ। ਚਲੋ ਜੀ, ਕਈ ਦਿਨਾਂ ਪਿੱਛੋਂ ਸੌਦਾਗਰ ਚਲਾਣਾ ਕਰ ਗਿਆ। ਅਲੀ ਸ਼ੇਰ ਨੂੰ ਆਪਣੇ ਪਿਤਾ ਦੇ ਵਿਛੋੜੇ ਦਾ ਬੜਾ ਦੁੱਖ ਹੋਇਆ। ਕੁਝ ਚਿਰ ਤਾਂ ਉਹ ਮਾਤਮ ਜਿਹਾ ਵੀ ਮਨਾਉਂਦਾ ਰਿਹਾ ਅਤੇ ਪਿਤਾ ਦੀਆਂ ਗੱਲਾਂ ਵੀ ਉਸਨੂੰ ਯਾਦ ਰਹੀਆਂ ਅਤੇ ਚੰਗੀ ਤਰ੍ਹਾਂ ਕੰਮ ਵੀ ਕਰਦਾ ਰਿਹਾ। ਦੋ ਚਾਰ ਸਾਲ ਤਾਂ ਉਹ ਉਹਦਾ ਕਾਰੋਬਾਰ ਵੀ ਵਧੀਆ ਲੱਗਿਆ, ਕਾਰੋਬਾਰ 'ਚ ਜੀਅ ਲੱਗਦਾ ਸੀ। ਪਰ ਹੌਲੀ ਹੌਲੀ ਉਹ ਬੁਰੀ ਸੰਗਤ 'ਚ ਪੈ ਗਿਆ। ਉਸਨੇ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ ਅਤੇ ਆਪਣਾ ਪੈਸਾ ਪਾਣੀ ਵਾਂਗੂ ਰੋੜ੍ਹਨ ਵਹਾਉਣ ਲੱਗ ਪਿਆ। ਉਹਦੇ ਇਹੋ ਜਿਹੇ ਸ਼ਰਾਬੀ ਦੋਸਤ ਬਣ ਗਏ ਜਿਹੜੇ ਉਸ ਦਾ ਸਾਰਾ ਪੈਸਾ ਖਤਮ ਕਰਨ 'ਤੇ ਤੁਲੇ ਹੋਏ ਸੀ। ਇੱਕ ਦਿਨ ਅਲੀ ਸ਼ੇਰ ਪਾਸ ਹੁਣ ਖਾਣ ਲਈ ਕੁਝ ਵੀ ਨਾ ਬਚਿਆ, ਇਸ ਲਈ ਉਹ ਮੰਗਣ ਲਈ ਮੰਡੀ ਤੁਰ ਪਿਆ। ਮੰਡੀ ਵਿੱਚ ਬੜੀ ਭੀੜ ਲੱਗੀ ਹੋਈ ਸੀ। ਉਸਨੇ ਦੇਖਿਆ ਵੀ ਭੀੜ ਕਾਸ ਵਾਸਤੇ ਲੱਗੀ ਹੋਈ ਹੈ। ਕੋਈ ਗੁਲਾਮ ਔਰਤ ਨੂੰ ਨਿਲਾਮੀ ਲਈ ਬੋਲੀ 'ਤੇ ਲਿਜਾ ਰਿਹਾ ਸੀਗਾ। ਅਲੀ ਸ਼ੇਰ ਨੇ ਜਦੋਂ ਉਹ ਸੁੰਦਰੀ ਨੂੰ ਦੇਖਿਆ ਤਾਂ ਉਹਦੀ ਸ਼ਕਲ ਇੰਨੀ ਸੋਹਣੀ ਸੀ ਤਾਂ ਉਹਦਾ ਉਸਦਾ ਉਸ ਦੇ ਵੱਲ ਦੇਖਦਾ ਹੀ ਰਹਿ ਗਿਆ। ਬਾਕੀ ਵਪਾਰੀਆਂ ਨੇ ਸਮਝਿਆ ਕਿ ਅਲੀ ਸ਼ੇਰ ਵੀ ਇਹਨੂੰ ਖਰੀਦਣਾ ਚਾਹੁੰਦਾ ਅਤੇ ਨਿਲਾਮੀ ਸ਼ੁਰੂ ਹੋ ਗਈ। ਸਾਰਿਆਂ ਨੇ ਜਿਹੜੇ ਹੈਗੇ ਆਪਦੀ ਆਪਦੀ ਨਿਲਾਮੀ ਦੀ ਬੋਲੀ ਪਾਈ। ਇਹ ਅਲੀ ਸ਼ੇਰ ਤਾਂ ਉਸ ਬੁੱਤ ਵੱਲ ਵੇਖਦਾ ਹੀ ਰਿਹਾ, ਲੜਕੀ ਵੱਲ, ਤਾਂ ਉਹ ਉਸ ਦੀ ਤਾਰੀਫ ਦੇ ਵਿੱਚ ਕੁਛ ਨਾ ਕੁਛ ਜਿਹੜਾ ਨਾ ਹੈਗਾ ਵੇਚਣ ਵਾਲਾ ਕਹਿ ਰਿਹਾ ਸੀਗਾ। ਉਸ ਦਾ ਮਾਲਕ ਉਹ ਉਸਨੇ ਔਰਤ ਨੂੰ ਗੁਲਾਮ ਬਣਾਇਆ ਹੋਇਆ ਸੀ ਅਤੇ ਮੂੰਹ ਮੰਗੇ ਪੈਸੇ ਉਹ ਚਾਹੁੰਦਾ ਸੀ। ਹੌਲੀ ਹੌਲੀ ਬੋਲੀ ਚੜ੍ਹਦੀ ਗਈ। ਕੋਈ ਸੌ ਅਸ਼ਰਫੀਆਂ ਆਖੇ, ਕੋਈ ਕੁਛ ਆਖੇ, ਕੋਈ ਕੁਛ ਆਖੇ, ਦੋ ਸੌ ਦੋ ਸੌ ਅਸ਼ਰਫੀਆਂ ਆਖੇ। ਨ ਨਿਲਾਮੀ ਬੋਲਣ ਵਾਲਾ ਕਹਿ ਰਿਹਾ ਸੀ ਬਈ ਜਿਹੜਾ ਇਹ ਤਾਂ ਇੰਨਾ ਵਧੀਆ ਹੈਗੀ ਹੈ ਔਰਤ, ਇਹਦੇ ਕੱਢੇ ਹੋਏ ਸ਼ੋਲ, ਕੱਪੜਾ, ਪਰਦੇ ਇੰਨੇ ਮਹਿੰਗੇ ਵਿਕਦੇ ਹੈ, ਤੁਸੀਂ ਤੁਹਾਨੂੰ ਇਹ ਮੌਕਾ ਹੱਥੋਂ ਨਹੀਂ ਗਵਾਉਣਾ ਚਾਹੀਦਾ, ਵੱਧ ਤੋਂ ਵੱਧ ਬੋਲੀ ਲਗਾਓ।
ਚੱਲ ਭਾਈ, ਸਾਰਿਆਂ ਨੇ ਪੁੱਛਿਆ, ਅਲੀ ਸ਼ੇਰ ਨੂੰ ਵੀ ਕਿਹਾ ਵੀ ਤੂੰ ਵੀ ਬੋਲੀ ਲਾ। ਅਤੇ ਅਲੀ ਸ਼ੇਰ ਕਹਿੰਦੇ ਬੋਲਿਆ ਨਹੀਂ ਗਾ ਵੀ ਮੇਰੇ ਕੋਲ ਤਾਂ ਕੁਛ ਖਾਣੇ ਰੋਟੀ ਖਾਣ ਨੂੰ ਪੈਸੇ ਹੈ ਨਹੀਂ, ਮੈਂ ਕਾਹਦੀ ਬੋਲੀ ਲਾਵਾਂ। ਅਲੀ ਸ਼ੇਰ ਨੇ ਸਿਰ ਜਿਹਾ ਹਿਲਾ ਦਿੱਤਾ। ਅਤੇ ਪਰ ਜਿਹੜੀ ਉਹ ਔਰਤ ਸੀ, ਉਹਦਾ ਨਾਂ ਸੀਗਾ ਜ਼ਮੂਦਰ। ਜ਼ਮੁਰਦ ਨੇ ਅਲੀ ਸ਼ੇਰ ਨੂੰ ਵੇਖ ਲਿਆ ਸੀ, ਉਹ ਤਾੜ ਗਈ। ਜ਼ਮੁਰਦ ਤਾੜ ਗਈ ਵੀ ਇਹ ਨੇਕ ਬੰਦਾ ਹੈ, ਇਹ ਮੈਨੂੰ ਮੇਰਾ ਜ਼ਰੂਰ ਧਿਆਨ ਰੱਖੂਗਾ। ਉਹਨੇ ਹੌਲੀ ਜਿਹੀ ਅਲੀ ਸ਼ੇਰ ਨੂੰ ਇਸ਼ਾਰਾ ਕਰਕੇ ਆਪਦੇ ਕੋਲ ਬੁਲਾਇਆ। ਅਲੀ ਸ਼ੇਰ ਨੂੰ ਤਾਂ ਲੱਗਿਆ ਜਿਵੇਂ ਮੇਰੀ ਕਿਸਮਤ ਖੁੱਲ੍ਹ ਗਈ ਹੈ। ਕਹਿੰਦੀ, ਤੂੰ ਮੇਰੇ ਤੂੰ ਮੈਨੂੰ ਖਰੀਦ ਲਾ, ਬੋਲੀ ਲਾ ਦੇ। ਅਲੀ ਸ਼ੇਰ ਨੇ ਸੱਚ ਸੱਚ ਦੱਸ ਦਿੱਤਾ ਵੀ ਮੇਰੇ ਕੋਲ ਤਾਂ ਕਾਣੀ ਕੌਡੀ ਵੀ ਨਹੀਂ। ਤਾਂ ਜ਼ਮੁਰਦ ਨੇ ਉਹਦੀ ਚੁੱਪ ਚਾਪ ਚੋਰੀ ਚੋਰੀ ਇੱਕ ਉਹਨੂੰ ਥੈਲੀ ਫੜਾਤੀ। ਕਹਿੰਦੀ, ਆਹ ਲੈ, ਇਹਦੇ ਵਿੱਚ ਨੌ ਸੌ ਅਸ਼ਰਫੀਆਂ ਹੈ, ਤੂੰ ਨੌ ਸੌ ਅਸ਼ਰਫੀਆਂ ਦੀ ਬੋਲੀ ਲਾ ਦੇ। ਉਹਨੇ ਉਹੀ ਕੀਤਾ, ਅਲੀ ਸ਼ੇਰ ਨੇ ਨੌ ਸੌ ਅਸ਼ਰਫੀਆਂ ਦੀ ਬੋਲੀ ਲਾ ਦਿੱਤੀ। ਤਾਂ ਹੁਣ ਜਿਹੜੀ ਹੈ ਨ ਜ਼ਮੁਰਦ ਨੂੰ ਆਪਣੇ ਘਰ ਲੈ ਗਿਆ। ਜ਼ਮੁਰਦ ਨੂੰ ਆਪਦੇ ਘਰ ਲੈ ਗਿਆ ਤਾਂ ਉਹਨੇ ਪਹਿਲੀ ਵਾਰੀ ਇਹੋ ਜਿਹਾ ਭਾਂ ਭਾਂ ਕਰਦਾ ਘਰ ਦੇਖਿਆ ਸੀਗਾ। ਉਸਨੇ ਪਹਿਲਾਂ ਤਾਂ ਘਰ ਦੀ ਚੰਗੀ ਤਰ੍ਹਾਂ ਸਫਾਈ ਕੀਤੀ, ਫਿਰ ਉਹਨੂੰ ਕੁਛ ਅਸ਼ਰਫੀਆਂ ਦੇ ਕੇ ਬਾਜ਼ਾਰੋਂ ਖਾਣ ਪੀਣ ਲਈ ਕੁਛ ਮੰਗਵਾਇਆ ਅਤੇ ਉਹਨੇ ਤਾਂ ਘਰ ਦੀ ਰੂਹ ਹੀ ਪਲਟਤੀ। ਕੁਝ ਦਿਨ ਉੱਥੇ ਰਹਿੰਦੀ ਰਹੇ, ਇਹਨੂੰ ਹੋ ਗਏ। ਤਾਂ ਫਿਰ ਹੁਣ ਜ਼ਮੂਦਰ ਨੇ ਕਿਹਾ ਜ਼ਮੁਰਦ ਨੇ ਆਖਿਆ ਵੀ ਤੂੰ ਮੈਨੂੰ ਬਾਜ਼ਾਰ ਵਿੱਚੋਂ, ਮੈਂ ਪਰਦੇ ਬਣਾਉਂਗੀ, ਰੇਸ਼ਮੀ ਧਾਗੇ ਅਤੇ ਕੋਈ ਕੱਪੜਾ ਅਤੇ ਸੂਈਆਂ ਸਲਾਈਆਂ ਲਿਆ ਦੇ। ਉਹਨੇ ਸਾਰਾ ਸਮਾਨ ਲਿਆ ਤਾ ਅਤੇ ਉਹਨੇ ਕਿਆ ਸ਼ਾਨਦਾਰ ਫੁੱਲ ਪੱਤੀਆਂ ਪਾ ਕੇ ਇੱਕ ਇੰਨਾ ਵਧੀਆ ਨਮੂਨਾ ਤਿਆਰ ਕੀਤਾ ਅਤੇ ਪਰਦਾ ਅੱਠ ਦਿਨਾਂ ਵਿੱਚ ਉਹਨੇ ਪਰਦਾ ਤਿਆਰ ਕਰ ਲਿਆ। ਅਤੇ ਜ਼ਮੁਰਦ ਜ਼ਮੁਰਦ ਨੇ ਅਲੀ ਸ਼ੇਰ ਨੂੰ ਕਿਹਾ, ਜਾ ਇਹਨੂੰ ਬਾਜ਼ਾਰ 'ਚ ਵੇ ਵੇਚ ਆ, ਪਰ ਪੰਜਾਹ ਅਸ਼ਰਫੀਆਂ ਤੋਂ ਘੱਟ ਨਹੀਂ ਵੇਚਣਾ। ਬਾਜ਼ਾਰ ਗਿਆ, ਉਹਨੇ ਆਪਦੇ ਜਾਣ ਪਰ ਕਹਿੰਦੀ ਦੇਵੀਂ ਵੀ ਆਪਦੇ ਵਾਕਫਕਾਰਾਂ ਨੂੰ, ਹੋਰ ਕਿਸੇ ਨੂੰ ਨਾ ਦੇਈਂ, ਜਿਹਨੂੰ ਤੂੰ ਜਾਣਦਾ ਨਹੀਂ ਉਹਨੂੰ ਦੇਣਾ ਨਹੀਂ। ਚਲੋ ਜੀ, ਉਹ ਬਾਜ਼ਾਰ ਚਲਾ ਗਿਆ, ਪੰਜਾਹ ਅਸ਼ਰਫੀਆਂ ਵਿੱਚ ਉਹਨੇ ਆਪਦੇ ਇੱਕ ਦੋਸਤ ਨੂੰ ਪਰਦਾ ਵੇਚਤਾ। ਹਰ ਅੱਠ ਦਿਨਾਂ ਬਾਅਦ ਉਹ ਪਰਦਾ ਤਿਆਰ ਕਰ ਲੈਂਦੀ ਅਤੇ ਅਲੀ ਸ਼ੇਰ ਉਹਨੂੰ ਬਾਜ਼ਾਰ ਵਿੱਚ ਵੇਚ ਆਉਂਦਾ। ਅਤੇ ਹਰ ਵਾਰੀ ਉਹ ਪੰਜਾਹ ਉਹ ਜਿਹੜੇ ਹੈਗੇ ਪੰਜਾਹ ਅਸ਼ਰਫੀਆਂ ਬਦਲੇ ਹੀ ਦਿੰਦਾ। ਪਰ ਇੱਕ ਦਿਨ ਉਸਨੂੰ ਇੱਕ ਅਜਨਬੀ ਅਜਨਬੀ ਮਿਲਿਆ। ਅਜਨਬੀ ਕਹਿੰਦਾ ਵੀ ਮੈਂ ਤੈਨੂੰ ਸੱਠ ਅਸ਼ਰਫੀਆਂ ਦੇਊਂਗਾ, ਤੂੰ ਮੈਨੂੰ ਦੇ ਦੇ। ਪਰ ਇਹ ਮੰਨਿਆ ਨਾ। ਕਹਿੰਦਾ ਸੱਤਰ ਦੇ ਦੇ, ਫਿਰ ਵੀ ਨਾ ਮੰਨਿਆ। ਉਹਨੇ ਉਹਨੂੰ ਗੱਲ ਯਾਦ ਆ ਗਈ ਵੀ ਉਹਨੇ ਕਿਹਾ ਸੀਗਾ ਵੀ ਕਿਸੇ ਅਜਨਬੀ ਨੂੰ ਸ਼ੋਲ ਨਹੀਂ ਵੇਚਣਾ। ਤਾਂ ਉਹਨੇ ਉਹਨੂੰ ਲਾਲਚ ਦੇ ਦਿੱਤਾ, ਮੈਂ ਤੈਨੂੰ ਸੌ ਅਸ਼ਰਫੀਆਂ ਦੇਊਂਗਾ, ਤੂੰ ਮੈਨੂੰ ਇਹ ਪਰਦਾ ਦੇ ਦੇ। ਜਦੋਂ ਉਹਨੇ ਸੌ ਅਸ਼ਰਫੀਆਂ ਦਾ ਲਾਲਚ ਦਿੱਤਾ ਤਾਂ ਅਲੀ ਸ਼ੇਰ ਨੇ ਸੌ ਅਸ਼ਰਫੀਆਂ ਲੈ ਲਈਆਂ, ਉਹਨੂੰ ਪਰਦਾ ਵੇਚਤਾ। ਤਾਂ ਫਿਰ ਹੌਲੀ ਹੌਲੀ ਉਹ ਬੰਦਾ ਕਹਿੰਦਾ ਵੀ ਮੈਨੂੰ ਤਾਂ ਥੋੜ੍ਹੀ ਪਿਆਸ ਲੱਗੀ ਹੈ, ਮਾੜਾ ਜਿਹਾ ਪਾਣੀ ਪਿਆ ਦੇ। ਅਤੇ ਉਹਨੇ ਅੰਦਰ ਗਿਆ, ਪਾਣੀ ਲਿਆਇਆ ਅਤੇ ਪਾਣੀ ਉਹਨੂੰ ਦੇ ਦਿੱਤਾ। ਫਿਰ ਕਹਿੰਦਾ, ਉਹਨੇ ਜਾਣ ਕੇ ਤਰਲਾ ਜਿਹਾ ਪਾਇਆ ਵੀ ਪਾਣੀ ਤਾਂ ਪੀ ਲਿਆ, ਵੀ ਹੁਣ ਜੇ ਤੇਰੀ ਬਹੁਤ ਮਿਹਰਬਾਨੀ ਹੋ ਹੋਊਗੀ, ਮੈਨੂੰ ਤੂੰ ਕੁਛ ਖਵਾ ਦੇ।
ਅਤੇ ਜਦੋਂ ਉਹਨੇ ਸੌ ਰੁਪਈਏ ਸੌ ਅਸ਼ਰਫੀਆਂ ਦਿੱਤੀਆਂ ਹੋਈਆਂ ਸੀ, ਤਾਂ ਅਲੀ ਸ਼ੇਰ ਨੇ ਕਿਹਾ ਵੀ ਚੱਲ ਚੰਗਾ ਹੀ ਬੰਦਾ। ਉਹਨੇ ਕੀ ਕੀਤਾ, ਪਾਣੀ ਪਿਆਉਣ ਤੋਂ ਬਾਅਦ ਖਾਣ ਵਾਸਤੇ ਬਾਜ਼ਾਰ ਕੁਛ ਲੈਣ ਚਲਾ ਗਿਆ ਅਤੇ ਬਾਹਰੋਂ ਕੁੰਡਾ ਲਾ ਗਿਆ। ਹੁਣ ਇਹ ਇਹ ਇਨਸਾਨ ਤਾਂ ਇਹ ਬੰਦਾ ਉਹ ਸੀਗਾ ਜਿਹੜਾ ਇਹਨੂੰ ਵੇਚਿਆ ਸੀਗਾ, ਜਿਸ ਨੇ ਜ਼ਮੁਰਦ ਨੂੰ ਵੇਚਿਆ ਸੀਗਾ। ਉਹ ਉਹ ਘਰ ਭਾਲਦਾ ਫਿਰਦਾ ਸੀਗਾ ਵੀ ਉਹ ਕਿਹਨਾਂ ਦੇ ਘਰੇ ਗਈ ਹੈ। ਤਾਂ ਹੁਣ ਇਹ ਜਦੋਂ ਖਾਣ ਪੀਣ ਦਾ ਸਮਾਨ ਲੈ ਆਇਆ ਤਾਂ ਇਹਨੂੰ ਕਹਿੰਦਾ, ਤੂੰ ਮੇਰੇ ਨਾਲ ਬੈਠ ਕੇ ਹੀ ਖਾਣਾ ਖਾ। ਅਤੇ ਉਹਨੂੰ ਖਾਣੇ ਦੇ ਵਿੱਚ ਕੁਛ ਕੇਲਾ ਖਾਣ ਨੂੰ ਦਿੱਤਾ ਅਤੇ ਉਹਦੇ ਵਿੱਚ ਕੁਛ ਜਿਹੜੀ ਬੇਹੋਸ਼ ਕਰਨ ਵਾਲੀ ਦਵਾਈ ਮਿਲਾ ਕੇ ਉਸਨੂੰ ਖਵਾ ਤਾ। ਅਲੀ ਸ਼ੇਰ ਬੇਹੋਸ਼ ਹੋ ਗਿਆ ਅਤੇ ਅਜਨਬੀ ਤਾਂ ਭੱਜਾ ਭੱਜਾ ਗਿਆ, ਫਟਾਫਟ ਖੱਚਰ ਦੇ ਉੱਤੇ ਉਹਨੂੰ ਜ਼ਮੁਰਦ ਨੂੰ ਲੱਦ ਕੇ ਲੈ ਗਿਆ। ਜਿਹਨੇ ਨਿਲਾਮੀ ਵੇਲੇ ਸਭ ਤੋਂ ਵੱਧ ਬੋਲੀ ਦਿੱਤੀ ਸੀ, ਉਹੀ ਆਦਮੀ ਸੀ ਅਤੇ ਇਹਦਾ ਨਾਂ ਰਸ਼ੀਦ ਸੀ। ਅਤੇ ਉਹਦੇ ਮਨ ਵਿੱਚ ਉਹਨੇ ਠਾਣੀ ਹੋਈ ਸੀਗੀ ਵੀ ਜ਼ਮੁਰਦ ਨੂੰ ਮੈਂ ਕਾਬੂ ਕਰਕੇ ਹੀ ਰਹੂੰਗਾ, ਇਹਨੂੰ ਮੈਂ ਖਰੀਦ ਕੇ ਹੀ ਲਊਂਗਾ। ਉਹ ਆਪਦੇ ਘਰੇ ਲੈ ਗਿਆ ਉਹਨੂੰ। ਅਜਨਬੀ ਅਜਨਬੀ ਉਹਦਾ ਭਰਾ ਬਸਰੂਮ ਸੀ ਅਤੇ ਜ਼ਮੁਰਦ ਨੂੰ ਲੱਭਣ ਵਿੱਚ ਆਪਣੇ ਭਰਾ ਦੀ ਮਦਦ ਕਰ ਰਿਹਾ ਸੀ। ਚਲੋ ਦੋਨੇ ਜਾਣੇ ਉਹਨੂੰ ਜ਼ਮੁਰਦ ਨੂੰ ਆਪਦੇ ਘਰੇ ਲੈ ਗਏ ਖੱਚਰ 'ਤੇ ਲੱਦ ਕੇ। ਅਲੀ ਸ਼ੇਰ ਨੂੰ ਜਦੋਂ ਹੋਸ਼ ਆਈ, ਉਹਨੇ ਦੇਖਿਆ, ਪਾਗਲਾਂ ਵਾਂਗੂ ਲੱਭਦਾ ਫਿਰਦਾ, ਲੱਭਦਾ ਫਿਰਦਾ, ਸਾਰਿਆਂ ਨੂੰ ਪੁੱਛਦਾ ਫਿਰਦਾ, ਕਿਸੇ ਨੇ ਉਹਦੀ ਮੇਰੀ ਪ ਉਹਨਾਂ ਨੇ ਆਪਸ ਵਿਆਹ ਕਰ ਲਿਆ ਸੀ, ਪਤੀ ਪਤਨੀ ਦੀ ਤਰ੍ਹਾਂ ਰਹਿੰਦੇ ਸੀ। ਮੇਰੀ ਪਤਨੀ ਨੂੰ ਦੇਖਿਆ, ਮੇਰੀ ਪਤਨੀ ਨੂੰ ਦੇਖਿਆ। ਅਲੀ ਸ਼ੇਰ ਨੂੰ ਕਿਤੇ ਵੀ ਆਪਣੀ ਪਤਨੀ ਦੀ ਖੋਜ ਨਹੀਂ ਮਿਲੀ ਅਤੇ ਉਹਨੂੰ ਇੱਕ ਬੁੱਢੀ ਔਰਤ ਮਿਲੀ। ਬੁੱਢੀ ਔਰਤ ਕਹਿੰਦੀ ਵੀ ਕੋਈ ਨਾ, ਮੈਂ ਤੇਰੀ ਮਦਦ ਕਰੂੰਗੀ। ਬੁੱਢੀ ਔਰਤ ਨੇ ਤਾਂ ਸਾਰੇ ਘਰ ਘਰ ਜਾ ਕੇ, ਭੇਸ ਵਟਾ ਕੇ ਸਾਰੇ ਸ਼ਹਿਰ 'ਚ ਪਤਾ ਕਰ ਲਿਆ। ਉਹਨੂੰ ਐਂ ਤਾਂ ਪਤਾ ਸੀਗਾ ਵੀ ਇਹ ਜ਼ਰੂਰ ਕੋਈ ਬਾਹਰਲੇ ਬੰਦੇ ਹੀ ਲੈ ਕੇ ਗਏ ਆ ਉਹਨੂੰ। ਅਤੇ ਇੱਕ ਉਹ ਸੁਦਾਗਰਾਂ ਦੇ ਜਿੱਥੇ ਸੁਦਾਗਰ ਠਹਿਰਿਆ ਕਰਦੇ ਸੀ, ਉੱਥੇ ਗਈ। ਤਾਂ ਉਹਨੂੰ ਇੱਕ ਦਿਨ ਕਿਸੇ ਦੇ ਘਰੋਂ ਰੋਣ ਦੀ ਆਵਾਜ਼ ਆਈ ਅਤੇ ਜਿਹੜੀ ਉਹ ਬੁੱਢੀ ਔਰਤ ਸੀ, ਉਹਨੇ ਜਾ ਕੇ ਅਲੀ ਸ਼ੇਰ ਨੂੰ ਦੱਸਤਾ ਵੀ ਉਹਨਾਂ ਦੇ ਘਰੇ ਆ ਤੇਰੀ ਔਰਤ। ਤਾਂ ਬੁੱਢੀ ਔਰਤ ਨੇ ਹੌਲੀ ਹੌਲੀ ਦਰਵਾਜ਼ੇ ਦੇ ਵਿੱਚ ਅਤੇ ਉਸ ਨਾਲ ਗੱਲ ਕੀਤੀ। ਬੰਦ ਦਰਵਾਜ਼ੇ ਦੇ ਪਿੱਛੇ ਉਸਦੀ ਆਵਾਜ਼ ਪਛਾਣ ਕੇ ਕਿਹਾ ਵੀ ਮੈਂ ਅਲੀ ਸ਼ੇਰ ਵੱਲੋਂ ਭੇਜਿਆ ਗਿਆ ਮੈਨੂੰ, ਮੈਂ ਤੂੰ ਅਲੀ ਸ਼ੇਰ ਦੇ ਨਾਲ ਚਲੀ ਜਾਈਂ, ਉਹ ਰਾਤ ਨੂੰ ਤੈਨੂੰ ਲੈਣ ਆਊਗਾ, ਤੂੰ ਖਿੜਕੀ ਖੋਲ੍ਹ ਕੇ ਥੱਲੇ ਉਤਰ ਆਈਂ। ਅਲੀ ਸ਼ੇਰ ਰਾਤ ਨੂੰ ਜਦੋਂ ਉਹ ਕਈ ਰਾਤਾਂ ਦਾ ਨੀਂਦਰਾ ਸੀਗਾ ਅਤੇ ਉਹ ਪਹਿਲਾਂ ਹੀ ਜਾ ਕੇ ਬਹਿ ਗਿਆ ਖਿੜਕੀ ਦੇ ਥੱਲੇ ਵੀ ਹੁਣ ਉਹ ਮੈਂ ਉਹਨੂੰ ਜਦੋਂ ਸਾਰੇ ਟਿਕ ਟਕਾ ਹੋ ਗਿਆ, ਮੈਂ ਉਹਨੂੰ ਉਤਾਰ ਕੇ ਲੈ ਜਾਊਂਗਾ। ਉਹ ਉੱਥੇ ਬੈਠਾ ਬੈਠਾ ਹੀ ਸੌਂ ਗਿਆ ਖਿੜਕੀ ਕੋਲੇ। ਅਤੇ ਇੰਨੇ ਨੂੰ ਜਦੋਂ ਉਹਨੇ ਖਿੜਕੀ ਖੋਲ੍ਹੀ ਤਾਂ ਉਹਨਾਂ ਦੇ ਘਰੇ ਕੋਈ ਡਾਕੂ ਆਇਆ ਹੋਇਆ ਸੀਗਾ। ਡਾਕੂ ਸਾਰੀ ਚੋਰੀ ਕਰਕੇ ਲੈ ਗਿਆ। ਤਾਂ ਇਹਨੂੰ ਨਜ਼ੂਰ ਇਹਨੂੰ ਜ਼ਮੁਰਦ ਨੂੰ ਲੱਗਿਆ ਵੀ ਕੀ ਇਹ ਅਲੀ ਸ਼ੇਰ ਹੀ ਹੈ। ਉਹਨੇ ਇਸ਼ਾਰਾ ਕੀਤਾ ਅਤੇ ਰੱਸਾ ਲਮਕਾ ਕੇ ਥੱਲੇ ਉਤਰ ਕੇ ਘੋੜੇ 'ਤੇ ਬੈਠ ਕੇ ਉਸ ਅਜਨਬੀ ਨਾਲ, ਡਾਕੂ ਨਾਲ ਚਲੀ ਗਈ। ਜਦੋਂ ਉਹ ਜੰਗਲ 'ਚ ਗਿਆ, ਜਦੋਂ ਜਾ ਕੇ ਉਹਨੇ ਅੱਖਾਂ ਦੀ ਲਾਈਟ ਦੇ ਵਿੱਚ, ਰੋਸ਼ਨੀ ਦੇ ਵਿੱਚ ਉਹਨੂੰ ਜਾ ਕੇ ਦੇਖੀਆਂ, ਅੱਖਾਂ ਦੇਖੀਆਂ ਤਾਂ ਉਹ ਕਹਿੰਦਾ, ਉਹ ਤੂੰ ਤੂੰ ਕੌਣ ਆ? ਉਹ ਕਹਿੰਦਾ, ਤੂੰ ਤੂੰ ਹੀ ਤਾਂ ਮੈਨੂੰ ਬੁਲਾਇਆ ਸੀ, ਮੈਂ ਤਾਂ ਡਾਕੂ ਹਾਂ। ਅਤੇ ਹੁਣ ਉਹਦੇ ਕੋਲ ਕੋਈ ਚਾਰਾ ਨਹੀਂ ਸੀ ਭੱਜਣ ਦਾ, ਕਿਉਂਕਿ ਉਸਨੇ ਦੋ ਥੈਲੀਆਂ ਅਸ਼ਰਫੀ ਦੀਆਂ ਵੀ ਡਾਕੂ ਨੂੰ ਹੀ ਫੜਾ ਤੀਆਂ ਸੀਗੀਆਂ। ਅਤੇ ਜ਼ਮੁਰਦ ਨੇ ਹੁਣ ਜਦੋਂ ਹੁਣ ਉਹ ਕਈ ਦਿਨ ਉੱਥੇ ਘਰੇ ਰਹਿੰਦੀ ਰਹੀ, ਉਹ ਹਰ ਹੀਲਾ ਵਰਤਣਾ ਚਾਹੁੰਦੀ ਸੀ ਉੱਥੋਂ ਭੱਜਣ ਦਾ। ਇੱਕ ਦਿਨ ਜਿਹੜਾ ਡਾਕੂ ਹੈਗਾ ਬਾਹਰ ਸ਼ਹਿਰ ਗਿਆ ਹੋਇਆ ਸੀਗਾ ਤਾਂ ਉਸ ਦੀ ਬੁੱਢੀ ਮਾਂ ਘਰ ਸੀਗੀ ਅਤੇ ਬੁੱਢੀ ਮਾਂ ਨੂੰ ਉਹਨੇ ਚਕਮਾ ਜਿਹਾ ਦੇ ਕੇ ਉਹਨੇ ਦੇਖੇ ਵੀ ਉੱਥੇ ਸਿਪਾਹੀਆਂ ਵਾਲੇ ਕੱਪੜੇ ਪਏ ਹੈ, ਬੰਦਿਆਂ ਵਾਲੇ ਕੱਪੜੇ ਪਾ ਲਏ ਅਤੇ ਘੋੜੇ 'ਤੇ ਕਾਠੀ ਪਾ ਕੇ ਚੁੱਪ ਚਾਪ ਘੋੜਾ ਭਜਾ ਕੇ ਲੈ ਗਈ। ਅਤੇ ਉਹ ਹੁਣ ਘੋੜੇ ਨੂੰ ਭਜਾਉਂਦੀ ਗਈ ਹੈ, ਜਾ ਰਹੀ ਹੈ, ਜਾ ਰਹੀ ਹੈ, ਕਾਫੀ ਦੂਰ ਤੱਕ ਜਾਣ ਤੋਂ ਬਾਅਦ ਉਹ ਕਿਸੇ ਵੱਡੇ ਸ਼ਹਿਰ 'ਚ ਪਹੁੰਚੀ। ਸ਼ਹਿਰ ਦੇ ਵੱਡੇ ਬੂਹੇ ਦੇ ਉੱਤੇ ਬਹੁਤ ਭੀੜ ਲੱਗੀ ਹੋਈ ਸੀ ਅਤੇ ਜ਼ਮੁਰਦ ਨੇ ਬੂਹੇ ਅੰਦਰ ਵੜਦਿਆਂ ਕਿਹਾ ਅਤੇ ਸਾਰੇ ਜਣਿਆਂ ਨੇ ਜੈ ਜੈਕਾਰ ਦੇ ਨਾਅਰੇ ਲਾਉਣੇ ਸ਼ੁਰੂ ਕਰਤੇ, ਫੌਜਾਂ ਨੇ ਸਲਾਮੀ ਦਿੱਤੀ। ਜ਼ਮੁਰਦ ਕਹਿੰਦੀ ਕਹਿੰਦੀ ਇਹ ਕੀ ਗੱਲ ਹੈ, ਤੁਸੀਂ ਖੁਸ਼ੀ ਦੇ ਨਾਅਰੇ ਕਿਉਂ ਲਾ ਰਹੇ ਹੋ? ਤਾਂ ਵੱਡਾ ਵਜ਼ੀਰ ਨੇ ਜਵਾਬ ਦਿੱਤਾ, ਕਹਿੰਦਾ ਇਸ ਸ਼ਹਿਰ ਦਾ ਰਿਵਾਜ ਹੈ ਵੀ ਜਦੋਂ ਸਾਡਾ ਰਾਜਾ ਚਲਾਣਾ ਕਰ ਜਾਏ, ਉਸ ਤੋਂ ਤਿੰਨ ਦਿਨਾਂ ਪਿੱਛੋਂ ਜਿਹੜਾ ਵੀ ਪਹਿਲਾ ਆਦਮੀ ਸ਼ਹਿਰ 'ਚ ਦਾਖਲ ਹੋਊਗਾ, ਉਹਨੂੰ ਰਾਜਾ ਬਣਾਇਆ ਜਾਊਗਾ ਅਤੇ ਤੁਸੀਂ ਅੱਜ ਤੋਂ ਸਾਡੇ ਰਾਜਾ ਹੋ, ਤੁਸੀਂ ਸਾਡੇ ਸਿਰ ਦੇ ਤਾਜ ਹੋ। ਸਾਰੇ ਉਹ ਜਿਹੜੇ ਹੈਗੇ ਲੋਕ ਉਹਨੂੰ ਜਲੂਸ ਦੇ ਰੂਪ ਵਿੱਚ ਜ਼ਮੁਰਦ ਨੂੰ ਸ਼ਾਹੀ ਮਹਿਲ ਵੱਲ ਲੈ ਗਏ ਅਤੇ ਉੱਥੇ ਬਾਦਸ਼ਾਹ ਦੀ ਤਰ੍ਹਾਂ ਉਸ ਨੂੰ ਸਹੁੰ ਚੁਕਾਈ ਗਈ। ਹੁਣ ਜ਼ਮੁਰਦ ਭਾਵੇਂ ਤਖਤ 'ਤੇ ਬੈਠ ਗਈ ਸੀ, ਪਰ ਅੰਦਰੋਂ ਖੁਸ਼ ਨਹੀਂ ਸੀ। ਉਸਨੂੰ ਅਲੀ ਸ਼ੇਰ ਦੀ ਯਾਦ ਆ ਰਹੀ ਸੀ। ਉਹ ਅਲੀ ਸ਼ੇਰ ਨੂੰ ਲੱਭਣ ਉਹਨੇ ਵਿਉਂਤ ਬਣਾਈ। ਵਿਉਂਤ ਇਹ ਬਣਾਈ ਕਿ ਉਹਨੇ ਕਿਹਾ ਵੀ ਆਪਾਂ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਦਾਵਤ ਕਰਿਆ ਕਰਾਂਗੇ, ਖਾਣਾ ਖਵਾਇਆ ਕਰਾਂਗੇ, ਜਿਹਦੇ ਵਿੱਚ ਅਮੀਰ ਗਰੀਬ ਕੋਈ ਵੀ ਸਾਰੇ ਖਾਣਾ ਖਾਣ ਆ ਸਕਦੇ, ਕੋਈ ਵੀ ਆ ਸਕਦਾ। ਚਲੋ ਜੀ, ਹੁਕਮ ਦਾ ਅਸਰ ਹੋਇਆ, ਅਨਾਊਂਸਮੈਂਟ ਕਰਾਤੀ, ਹੁੰਮ ਹੁਮਾ ਕੇ ਲੋਕ ਵੀ ਪਹਿਲੀ ਤਰੀਕ ਨੂੰ ਖਾਣਾ ਖਾਣ ਆਉਂਦੇ। ਅਤੇ ਇਹ ਜਦੋਂ ਸਾਰਿਆਂ ਲੋਕਾਂ ਦਾ ਇਕੱਠ ਹੋਇਆ, ਉਹਨੇ ਦੇਖਿਆ ਵੀ ਇੱਕ ਬੰਦਾ ਬੜਾ ਹੀ ਹਾਬੜਿਆਂ ਵਾਂਗੂ ਜੇ ਖਾ ਰਿਹਾ ਸੀ ਖਾਣਾ, ਸਾਰਾ ਖਾਣਾ ਫਟਾਫਟ ਚੱਟਮ ਕਰੀ ਜਾ ਰਿਹਾ ਸੀਗਾ। ਜ਼ਮੁਰਦ ਪਛਾਣ ਗਈ ਵੀ ਇਹ ਤਾਂ ਬਸਰੂਮ ਹੈ, ਜੋ ਉਹਨੂੰ ਫੜ ਕੇ ਆਪਣੇ ਭਰਾ ਦੇ ਕੋਲ ਲੈ ਗਿਆ ਸੀਗਾ, ਜਿਹੜਾ ਉਹ ਕੇਲਾ ਖਵਾ ਕੇ ਉਹਨੂੰ ਬੇਹੋਸ਼ ਕਰਕੇ ਨਹੀਂ ਲੈ ਗਿਆ ਸੀ, ਉਹੀ ਬੰਦਾ। ਉਹ ਤਾਂ ਪਛਾਣ ਗਈ ਵੀ ਇਹ ਤਾਂ ਬਸਰੂਮ ਹੈ। ਜ਼ਮੁਰਦ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਬਸਰੂਮ ਨੂੰ ਮੇਰੇ ਕੋਲ ਫੜ ਕੇ ਲਿਆਓ। ਜਦੋਂ ਉਹਨੂੰ ਸਾਹਮਣੇ ਪੇਸ਼ ਕੀਤਾ ਤਾਂ ਉਹਨੇ ਇੱਕ ਸੁਨਹਿਰੀ ਰੇਤ ਅਤੇ ਸੁਨਹਿਰੀ ਕਲਮ ਦੇ ਨਾਲ ਮੇਜ਼ 'ਤੇ ਸੁਨਹਿਰੀ ਕੱਪੜਾ ਵਿਛਾਇਆ ਅਤੇ ਉਹਦੇ ਉੱਤੇ ਕਲਮ ਨਾਲ ਕੁਛ ਲਿਖਿਆ। ਉਹ ਕਹਿੰਦੇ ਵੀ ਇਹ ਜਾਦੂ ਦੀ ਕਲਮ ਹੈਗੀ ਹੈ, ਸਾਰਾ ਕੁਛ ਸੱਚ ਸੱਚ ਦੱਸ ਦੂਗੀ। ਅਤੇ ਜਦੋਂ ਉਹ ਜਿਹੜਾ ਸੀਗਾ ਦੇਖਦਾ ਰਿਹਾ ਵੀ ਇਹ ਕੀ ਹੋ ਗਿਆ, ਤਾਂ ਫਿਰ ਕਹਿੰਦੀ ਇਸ ਇਹ ਜਾਦੂ ਦੀ ਕਲਮ ਨੇ ਸਾਰਾ ਕੁਛ ਸੱਚ ਸੱਚ ਦੱਸਤਾ, ਤੂੰ ਬਦਮਾਸ਼ ਦਗੇਬਾਜ਼ ਹੈ, ਹੈਂ ਬਾਦਸ਼ਾਹ ਸਾਹਮਣੇ ਤੂੰ। ਉਹਨੂੰ ਪੁੱਛਿਆ ਤੂੰ ਹੈ ਕੌਣ? ਉਹ ਕਹਿੰਦਾ ਮੈਂ ਤਾਂ ਇੱਥੇ ਕੱਪੜਾ ਵੇਚਣ ਵਾਸਤੇ ਆਇਆ ਸੀਗਾ, ਮੈਂ ਤਾਂ ਕੋਈ ਕੱਪੜਾ ਵੇਚਣ ਵਾਲਾ। ਉਹ ਕਹਿੰਦੀ ਤੂੰ ਝੂਠ ਬੋਲ ਰਿਹਾ, ਸੱਚ ਸੱਚ ਦੱਸ, ਨਹੀਂ ਤਾਂ ਤੇਰੀ ਖੈਰ ਨਹੀਂ ਹੈਂ, ਮੈਂ ਜਾਦੂ ਦੀ ਰੇਤ ਰਾਹੀਂ ਸਾਰਾ ਕੁਛ ਜਾਣ ਲਿਆ। ਤਾਂ ਉਹ ਹੱਕਾ ਬੱਕਾ ਰਹਿ ਗਿਆ। ਉਹਨੇ ਦੱਸਤਾ ਵੀ ਮੈਂ ਤਾਂ ਜ਼ਮੁਰਦ ਵੀ ਉਹਨੇ ਸਾਰੀ ਗੱਲ ਦੱਸਤੀ ਵੀ ਇਸ ਤਰ੍ਹਾਂ ਕਰਕੇ ਮੈਂ ਉਹਨੂੰ ਖੱਚਰ 'ਤੇ ਬਿਠਾ ਕੇ ਤੇਰੇ ਭਰਾ ਕੋਲ ਛੱਡ ਆਇਆ ਸੀ। ਉਸ ਨੂੰ ਪਰ ਇਹ ਨਹੀਂ ਸੀ ਪਤਾ ਵੀ ਇਹੀ ਜ਼ਮੁਰਦ ਹੈ। ਇਸ 'ਤੇ ਜ਼ਮੁਰਦ ਨੇ ਉਹਨੂੰ ਕਾਲ ਕੋਠੜੀ 'ਚ ਪਵਾ ਤਾ। ਹੁਣ ਦੂਜੇ ਮਹੀਨੇ ਫਿਰ ਦਾਵਤ ਹੋਈ। ਦੂਜੇ ਮਹੀਨੇ ਮਹੀਨੇ ਵਿੱਚ ਵੀ ਖਾਲੀ ਥਾਂ 'ਤੇ ਕੋਈ ਫਟਾਫਟ ਬੰਦਾ ਕੋਈ ਬੈਠਾ। ਸਾਰੇ ਲੋਕ ਆਰਾਮ ਨਾਲ ਖਾ ਰਹੇ ਸੀ, ਇੱਕ ਬੰਦਾ ਬੜੀ ਭੁੱਖ ਲੱਗੀ ਹੋਈ ਸੀ, ਹਾਬੜਿਆਂ ਵਾਂਗੂ ਖਾ ਰਿਹਾ ਸੀਗਾ। ਜ਼ਮੁਰਦ ਨੇ ਫਿਰ ਪਛਾਣ ਲਿਆ ਅਤੇ ਉਹਨੂੰ ਸਿਪਾਹੀਆਂ ਨੂੰ ਹੁਕਮ ਦਿੱਤਾ ਵੀ ਮੇਰੇ ਕੋਲ ਫੜ ਕੇ ਲਿਆਓ। ਜ਼ਮੁਰਦ ਨੇ ਫਿਰ ਜਾਦੂ ਦੀ ਰੇਤ ਮੇਜ਼ 'ਤੇ ਖਿਲਾਰੀ, ਤਾਂਬੇ ਦੀ ਕਲਮ ਨਾਲ ਕੁਛ ਲਿਖਿਆ ਅਤੇ ਕਹਿੰਦੀ, ਜਦੋਂ ਉਹਨੂੰ ਪੁੱਛਿਆ ਤੂੰ ਕੌਣ ਆ, ਉਹ ਕਹਿੰਦਾ ਮੈਂ ਤਾਂ ਜਵਾਨ ਹਾਂ, ਹੈਂ, ਵੀ ਮੈਂ ਤਾਂ ਉੱਥੇ ਕੰਮ ਕਰਦਾ। ਉਹ ਕਹਿੰਦੀ ਕਿਉਂ ਝੂਠ ਬੋਲਦਾ, ਤੂੰ ਵੱਡਾ ਡਾਕੂ ਐਂ, ਤੂੰ ਆਪਦੇ ਘੋੜੇ ਦੀ ਭਾਲ 'ਚ ਇੱਥੇ ਆਇਆ, ਮੈਨੂੰ ਰੇਤ ਨੇ ਸਾਰਾ ਕੁਛ ਦੱਸਤਾ। ਅਤੇ ਡਾਕੂ ਨੂੰ ਵੀ ਸੁਪਨੇ 'ਚ ਵੀ ਯਾਦ ਨਹੀਂ ਸੀ ਵੀ ਇਹ ਉਹੀ ਲੜਕੀ ਹੈ ਜੇ ਜਿਹਨੂੰ ਮੈਂ ਚੱਕ ਕੇ ਲਿਆਇਆ ਸੀਗਾ। ਅਤੇ ਹੁਣ ਉਹਨੇ ਉਹਨੂੰ ਫਿਰ ਕਾਲ ਕੋਠੜੀ 'ਚ ਡਾਕੂ ਨੂੰ ਸੁਟਾ ਤਾ। ਇਸ ਤਰ੍ਹਾਂ ਤੀਜਾ ਮਹੀਨਾ ਆਇਆ। ਤੀਜੇ ਮਹੀਨੇ ਫਿਰ ਮਹਿਫਿਲ ਹੋਈ ਅਤੇ ਖਾਣਾ ਖਵਾਉਣ ਵਾਸਤੇ ਸਾਰੇ ਲੋਕਾਂ ਨੂੰ ਬੁਲਾਇਆ ਗਿਆ ਅਤੇ ਇੱਕ ਬਹੁਤ ਹੀ ਸੁੰਦਰ ਡੀਲ ਡੋਲ ਡੀਲ ਡੋਲ ਵਾਲਾ ਬੰਦਾ ਉਸ ਜਗ੍ਹਾ 'ਤੇ ਆ ਕੇ ਬੈਠ ਗਿਆ ਜਿੱਥੇ ਪਹਿਲਾਂ ਦੋ ਵਾਰੀ ਫੜੇ ਗਏ ਸੀ। ਲੋਕਾਂ ਨੇ ਬਥੇਰਾ ਕਿਹਾ ਵੀ ਇਸ ਜਗ੍ਹਾ 'ਤੇ ਜਿਹੜਾ ਵੀ ਕੋਈ ਬੈਠਦਾ ਉਹਨੂੰ ਕਾਲ ਕੋਠੜੀ 'ਚ ਸਿੱਟਣਾ ਪੈਂਦਾ। ਅਤੇ ਉਹ ਅਲੀ ਸ਼ੇਰ ਸੀ। ਅਲੀ ਸ਼ੇਰ ਕਹਿੰਦਾ ਜਿਹੜਾ ਕੁਛ ਹੋਊਗਾ ਦੇਖੀ ਜਾਊਗਾ, ਪਹਿਲਾਂ ਮੈਨੂੰ ਰੱਜ ਕੇ ਖਾ ਤਾਂ ਲੈਣ ਦਿਓ। ਅਤੇ ਜਦੋਂ ਇਹਨੇ ਇਹ ਪਛਾਣ ਲਿਆ, ਕਹਿੰਦੀ ਤੂੰ ਉਸ ਬੰਦੇ ਨੂੰ ਮੇਰੇ ਕੋਲ ਅਲੀ ਸ਼ੇਰ ਨੂੰ ਫੜ ਕੇ ਲਿਆਓ। ਲੈ ਗਏ ਫੜ ਕੇ ਅਤੇ ਲੋਕ ਤਾਂ ਪਹਿਲਾਂ ਹੀ ਹੈਰਾਨ ਸੀਗੇ ਵੀ ਇੱਥੇ ਇਸ ਜਿਹੜੀ ਜਗ੍ਹਾ 'ਤੇ ਬੈਠਦਾ, ਇਸ ਕੁਰਸੀ 'ਤੇ ਜੋ ਵੀ ਬੈਠ ਕੇ ਖਾਣਾ ਖਾਂਦਾ ਉਹਨੂੰ ਕਾਲ ਕੋਠੜੀ 'ਚ ਪਾ ਦਿੱਤਾ। ਕਹਿੰਦਾ ਹੁਣ ਇਹਨੂੰ ਕਾਲ ਕੋਠੜੀ 'ਚ ਪਾਇਆ ਜਾਊਗਾ। ਅਲੀ ਸ਼ੇਰ ਨੇ ਖਾਣਾ ਖਾ ਲਿਆ। ਜ਼ਮੁਰਦ ਨੇ ਆਪਣੇ ਸਿਪਾਹੀਆਂ ਨੂੰ ਜਦੋਂ ਹੁਕਮ ਦਿੱਤਾ ਅਤੇ ਸਾਹਮਣੇ ਪੇਸ਼ ਕਰਤਾ, ਉਹਨੂੰ ਪੱਕਾ ਯਕੀਨ ਸੀਗਾ ਵੀ ਇਹ ਵੀ ਕਾਲ ਕੋਠੜੀ 'ਚ ਜਾਊਗਾ। ਅਲੀ ਸ਼ੇਰ ਨੇ ਬਾਦਸ਼ਾਹ ਨੂੰ ਕਿਹਾ, ਮੈਂ ਖੁਰਾਸਾਨ ਦਾ ਸੌਦਾਗਰ ਹਾਂ ਅਤੇ ਆਪਣੀ ਪਤਨੀ ਨੂੰ ਲੱਭਦਾ। ਉਹਨੇ ਸੱਚ ਸੱਚ ਦੱਸਤਾ ਵੀ ਵੀ ਮੈਂ ਤਾਂ ਆਪਦੀ ਪਤਨੀ ਨੂੰ ਲੱਭਦਾ ਫਿਰਦਾ। ਜ਼ਮੁਰਦ ਨੂੰ ਤਾਂ ਪਤਾ ਸੀ ਵੀ ਇਹ ਅਲੀ ਸ਼ੇਰ ਹੀ ਹੈ ਅਤੇ ਉਹਨੇ ਜਾਦੂ ਦੀ ਰੇਤ ਵਿਛਾਈ, ਤਾਂਬੇ ਦੀ ਕਲਮ ਨਾਲ ਪੜ੍ਹਿਆ। ਕਹਿੰਦਾ ਹਾਂ, ਤੂੰ ਸੱਚ ਬੋਲ ਰਿਹਾ ਹੈਂ, ਅਤੇ ਤੂੰ ਆਪਦੀ ਪਤਨੀ ਦੀ ਭਾਲ ਵਿੱਚ ਹੀ ਹੈ, ਤੈਨੂੰ ਤੇਰੀ ਪਤਨੀ ਛੇਤੀ ਮਿਲ ਜੂਗੀ। ਅਤੇ ਨੌਕਰਾਂ ਨੂੰ ਹੁਕਮ ਦਿੱਤਾ ਵੀ ਇਹਨੂੰ ਮਹਿਲ 'ਚ ਲੈ ਜਾਓ, ਇਹਨੂੰ ਸੋਹਣੇ ਕੱਪੜੇ ਪਾਓ, ਵਧੀਆ ਤਰੀਕੇ ਨਾਲ ਇਹਨੂੰ ਤਿਆਰ ਕਰੋ। ਅਤੇ ਉਹ ਜਦੋਂ ਬਾਦਸ਼ਾਹ ਵਾਂਗੂ ਉਹਨੂੰ ਤਿਆਰ ਕਰ ਦਿੱਤਾ ਗਿਆ ਅਤੇ ਹੁਣ ਇਹਨੇ ਉਸਦੀ ਪਤਨੀ ਨੇ ਉਸਨੂੰ ਸਾਰਾ ਕੁਛ, ਜ਼ਮੁਰਦ ਨੇ ਉਸਨੂੰ ਸਾਰਾ ਕੁਛ ਸੱਚ ਸੱਚ ਦੱਸਤਾ। ਅਤੇ ਹੁਣ ਜਦੋਂ ਉਹਨੇ ਹੈਟ ਲਾਹ ਕੇ ਦਿਖਾਈ, ਯਾਨੀ ਮੁਕਟ ਲਾਹ ਕੇ ਦਿਖਾਇਆ, ਤਾਂ ਦੇਖ ਕੇ ਕਹਿੰਦੀ ਵੀ ਮੈਂ ਤਾਂ ਤੇਰੀ ਪਤਨੀ ਹੋਈ ਹਾਂ। ਅਲੀ ਸ਼ੇਰ ਕਹਿੰਦਾ ਅੱਛਾ, ਅਤੇ ਉਹ ਹੱਸ ਕੇ ਕਿਹਾ ਅੱਛਾ, ਕਹਿੰਦਾ ਇਹ ਗੱਲ ਹੈ, ਚੱਲ ਕਹਿੰਦਾ ਤੂੰ ਫਿਰ ਆਪਾਂ ਕੀ ਕਰੀਏ ਹੁਣ। ਅਤੇ ਉਹਨੇ ਚੁੱਪ ਚਾਪ ਉਹ ਉਹ ਕਹਿ ਕੇ ਚਲੀ ਗਈ ਉੱਥੋਂ। ਕਹਿੰਦੇ ਵੀ ਤੁਸੀਂ ਕੁਛ ਚਿਰ ਲਈ ਹੋਰ ਕਿਸੇ ਨੂੰ ਰਾਜਾ ਬਣਾ ਲਓ ਅਤੇ ਅਸੀਂ ਜਿਹੜਾ ਘੁੰਮ ਫਿਰ ਕੇ ਆਉਂਦੇ ਹਾਂ। ਅਗਲੇ ਦਿਨ ਜ਼ਮੁਰਦ ਨੇ ਆਪਣੇ ਅਹਿਲਕਾਰਾਂ ਨੂੰ ਜਦੋਂ ਸਾਰਾ ਕੁਛ ਇਹ ਕਹਿ ਤਾ ਵੀ ਸਫ਼ਰ 'ਤੇ ਚੱਲੇ ਹਾਂ, ਸਾਡੀ ਥਾਂ 'ਤੇ ਕਿਸੇ ਨੂੰ ਹੋਰ ਚੁਣ ਲਿਓ, ਗੈਰ ਹਾਜ਼ਰੀ 'ਚ ਚੰਗਾ ਪ੍ਰਬੰਧ ਚੱਲ ਸਕੇ। ਉਸੇ ਦਿਨ ਸਫ਼ਰ ਦੀ ਤਿਆਰੀ ਕਰ ਲਈ ਗਈ, ਆਪਣੇ ਦੇਸ਼ ਵੱਲ ਤੁਰ ਪਏ। ਉੱਥੇ ਪਹੁੰਚ ਕੇ ਬਾਕੀ ਜੀਵਨ ਬੜੀ ਖੁਸ਼ੀ ਖੁਸ਼ੀ ਗੁਜ਼ਾਰਿਆ। ਕਹਾਣੀ ਖਤਮ ਹੁੰਦੀ ਹੈ। ਐਡੀ ਮੇਰੀ ਬਾਤ, ਉੱਤੋਂ ਪੈ ਗਈ ਰਾਤ, ਛੱਤਣਾ ਸੀ ਕੋਠਾ, ਛੱਤ ਲਈ ਸਵਾਤ, ਗੋਗੋ ਰਾਣੀ ਗੋਗ ਪੁਰਾਣੀ, ਗੋਗੋ ਦੇ ਦੋ ਬੱਚੇ, ਗੋਗੋ ਵੇਖ ਵੇਖ ਨੱਚੇ।
ਸੀ। ਛੋਟੀ ਉਮਰ ਵਿੱਚ ਹੀ ਉਸ ਦਾ ਦਿਮਾਗ ਇਉਂ।